ਉੱਤੇ ਗੁਰੂ ਬੋਲਦੇ, ਆਣ ਕੇ ਸਟੇਜ ਉੱਤੇ ਗੁਰੂ ਬੋਲਦੇ, ਸੁਣ ਕਮਜ਼ੋਰਾਂ ਦੇ ਸੀ ਦਿਲ ਡੋਲਦੇ, ਸੁਣ ਕਮਜ਼ੋਰਾਂ ਦੇ ਸੀ ਦਿਲ ਡੋਲਦੇ।
ਪਿਆ ਕਰ ਥੱਲਾ ਪਹਿਲੀ ਲਲਕਾਰ ਤੇ, ਪਿਆ ਕਰ ਥੱਲਾ ਪਹਿਲੀ ਲਲਕਾਰ ਤੇ, ਆਜੋ ਜਿਹਨੇ ਨੱਚਣਾ ਖੰਡੇ ਦੀ ਧਾਰ ਤੇ,
ਆਜੋ ਜਿਹਨੇ ਨੱਚਣਾ ਖੰਡੇ ਦੀ ਧਾਰ ਤੇ। ਆਣ ਕੇ ਸਟੇਜ ਉੱਤੇ ਗੁਰੂ ਬੋਲਦੇ, ਆਣ ਕੇ ਸਟੇਜ ਉੱਤੇ ਗੁਰੂ ਬੋਲਦੇ, ਸੁਣ ਕਮਜ਼ੋਰਾਂ ਦੇ ਸੀ ਦਿਲ ਡੋਲਦੇ, ਸੁਣ ਕਮਜ਼ੋਰਾਂ ਦੇ ਸੀ ਦਿਲ ਡੋਲਦੇ। ਪਿਆ ਕਰ ਥੱਲਾ ਪਹਿਲੀ ਲਲਕਾਰ ਤੇ, ਪਿਆ ਕਰ ਥੱਲਾ ਪਹਿਲੀ ਲਲਕਾਰ ਤੇ, ਆਜੋ ਜਿਹਨੇ ਨੱਚਣਾ ਖੰਡੇ ਦੀ ਧਾਰ ਤੇ, ਆਜੋ ਜਿਹਨੇ ਨੱਚਣਾ ਖੰਡੇ ਦੀ ਧਾਰ ਤੇ। ਉੱਠੋ ਛੇਤੀ ਮੇਰੇ ਵੀਰ ਤੇ ਬਹਾਦਰੋ, ਮਿੱਟੀ ਰੁਲ ਜਾਣਾ ਖੀਰ ਤੇ ਬਹਾਦਰੋ, ਮਿੱਟੀ ਰੁਲ ਜਾਣਾ ਖੀਰ ਤੇ ਬਹਾਦਰੋ। ਟੁੱਟਣਾ ਜੇ ਵੈਰ ਬਾਕਾਂ ਦੀ ਡਾਰ ਤੇ, ਟੁੱਟਣਾ ਜੇ ਬਾਝੋਂ ਚਿੜੀਆਂ ਦੀ ਡਾਰ ਤੇ, ਆਜੋ ਜਿਹਨੇ ਨੱਚਣਾ ਖੰਡੇ ਦੀ ਧਾਰ ਤੇ, ਆਜੋ ਜਿਹਨੇ ਨੱਚਣਾ ਖੰਡੇ ਦੀ ਧਾਰ ਤੇ। ਪੂਜਣਾ ਸਬਕ ਜਿਹਨੇ ਉੱਚੀ ਸੁਰ ਦਾ, ਪੂਜਣਾ ਸਬਕ ਜਿਹਨੇ ਉੱਚੀ ਸੁਰ ਦਾ, ਆਜੋ ਜਿਹਨੇ ਲੈਣਾ ਹੈ ਟਿਕਟ ਧੁਰ ਦਾ, ਆਜੋ ਜਿਹਨੇ ਲੈਣਾ ਹੈ ਟਿਕਟ ਧੁਰ ਦਾ।
ਉੱਠੋ ਹੋ ਸਿੱਖ ਹੌਸਲੇ ਨੂੰ ਧਾਰ ਕੇ,
ਉੱਠੋ ਹੋ ਸਿੱਖ ਹੌਸਲੇ ਨੂੰ ਧਾਰ ਕੇ, ਆਜੋ ਜਿਹਨੇ ਨੱਚਣਾ ਖੰਡੇ ਦੀ ਧਾਰ ਤੇ, ਆਜੋ ਜਿਹਨੇ ਨੱਚਣਾ ਖੰਡੇ ਦੀ ਧਾਰ ਤੇ।
ਹੋਵਣ ਦਾ ਕਵੇਲਾ ਹੁਣ ਲਾਵੋ ਬਿੰਦ ਨਾ, ਆਜੋ ਜਿਹਨੂੰ ਧਰਮ ਪਿਆਰਾ ਜਿੰਦ ਨਾ, ਆਜੋ ਜਿਹਨੂੰ ਧਰਮ ਪਿਆਰਾ ਜਿੰਦ ਨਾ।
ਰੱਖ ਲੋ ਭਰੋਸਾ ਪਰਵਰਦਿਗਾਰ ਤੇ,
ਰੱਖ ਲੋ ਭਰੋਸਾ ਪਰਵਰਦਿਗਾਰ ਤੇ, ਆਜੋ ਜਿਹਨੇ ਨੱਚਣਾ ਖੰਡੇ ਦੀ ਧਾਰ ਤੇ, ਆਜੋ ਜਿਹਨੇ ਨੱਚਣਾ ਖੰਡੇ ਦੀ ਧਾਰ ਤੇ, ਆਜੋ ਜਿਹਨੇ ਨੱਚਣਾ ਖੰਡੇ ਦੀ ਧਾਰ ਤੇ।
ਬਾਜਾਂ ਵਾਲੇ ਨੇ ਭਰਵੀਂ ਤਕਰੀਰ ਕਰਕੇ ਕਿਹਾ, ਜਾ ਕੋ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ। ਕਹਿੰਦੇ ਜੇ ਪ੍ਰੇਮ ਵਾਲੀ ਗਲੀ ਦੇ ਵਿੱਚ ਆਉਣਾ ਹੈ, ਫਿਰ ਤੁਹਾਨੂੰ ਖੰਡੇ ਦੀਆਂ ਧਾਰਾਂ ਤੇ ਨੱਚਣਾ ਪਏਗਾ। ਗੁਰੂ ਪਿਆਰ ਵਾਲਿਓ, ਜਦੋਂ ਇਹ ਗੱਲ ਸੁਣੀ, ਬਹੁਤੇ ਜਿਹੜੇ ਕੱਚੇ ਪਿੱਲੇ ਸੀ, ਜਿਹਨਾਂ ਨੂੰ ਲੱਗਦਾ ਸੀ ਕਿ ਕੋਈ ਭੇਟਾਵਾਂ ਜਿਹੜੀਆਂ ਨੇ ਉਹ ਮਿਲਣ ਵਾਲੀਆਂ ਨੇ, ਕੋਈ ਵੱਡੀ ਜਿਹੜੀ ਹੈ ਉਪਲਬਧੀ ਮਿਲਣ ਵਾਲੀ ਹੈ, ਉਹ ਤੇ ਫਿਰ ਬਹਾਨੇ ਜਿਹੇ ਲਾ ਕੇ ਇਕੱਠ ਦੇ ਵਿੱਚੋਂ ਖਿਸਕਣੇ ਸ਼ੁਰੂ ਹੋ ਗਏ। ਉਹ ਤੇ ਫਿਰ ਕੋਈ ਨਾ ਕੋਈ ਬਹਾਨਾ ਲੱਭਦੇ ਸੀ ਇਕੱਠ ਦੇ ਵਿੱਚੋਂ ਉੱਠ ਕੇ ਜਾਣ ਦਾ। ਬਾਜਾਂ ਵਾਲੇ ਨੇ ਜਦੋਂ ਸੀਸ ਦੀ ਮੰਗ ਕਰ ਲਈ, ਹੁਣ ਗੁਰੂ ਪਿਆਰ ਵਾਲਿਓ, ਜਿਵੇਂ ਆਪਾਂ ਦੁਨਿਆਵੀ ਵਿੱਦਿਆ ਪੜ੍ਹਦੇ ਆ ਤੇ ਉਹਦੇ ਵਿੱਚ ਜੇ ਇਮਤਿਹਾਨ ਨਾ ਹੋਵੇ, ਪੇਪਰ ਨਾ ਹੋਵੇ, ਪੇਪਰ ਪਾਸ ਨਾ ਕਰੀਏ ਤੇ ਪਤਾ ਨਹੀਂ ਲੱਗਦਾ ਕਿ ਆਪਾਂ ਇਮਤਿਹਾਨ ਦੇਣ ਜੋਗੇ ਸੀ ਕਿ ਨਹੀਂ। ਗੁਰੂ ਨਾਨਕ ਪਾਤਸ਼ਾਹ ਨੇ ਜਿਹੜਾ ਸਿੱਖੀ ਦਾ ਬੂਟਾ ਲਾਇਆ, ਗੁਰੂ ਅੰਗਦ ਦੇਵ ਜੀ ਮਹਾਰਾਜ, ਗੁਰੂ ਅਮਰਦਾਸ ਜੀ ਮਹਾਰਾਜ, ਛੇ ਪਾਤਸ਼ਾਹੀਆਂ ਤੱਕ, ਨੌ ਪਾਤਸ਼ਾਹੀਆਂ ਤੱਕ ਉਹਨੂੰ ਸਿੰਜਦੇ ਰਹੇ। ਤੇ ਉਹ ਦਰਖਤ ਜਿਹੜਾ ਜਦੋਂ ਬਣ ਗਿਆ ਤੇ ਹੁਣ ਉਹਦੇ ਫਲ ਲੈਣ ਦੀ ਵਾਰੀ ਸੀ। ਤੇ ਹੁਣ ਫਲ ਲੈਣ ਦੇ ਲਈ ਉਸ ਸਿੱਖੀ ਦੇ ਬੂਟੇ ਨੂੰ ਇੱਕ ਫਲਧਾਰੀ ਦਰਖਤ ਬਣਾਉਣ ਦੇ ਲਈ ਬਾਜਾਂ ਵਾਲੇ ਪਾਤਸ਼ਾਹ ਨੇ ਇਹ ਅਜਬ ਕੌਤਕ ਰਚਾਇਆ। ਇਹ ਸਿੱਖਾਂ ਦੇ ਇਮਤਿਹਾਨ ਦੀ ਘੜੀ ਹੈ, ਹੁਣ ਸਿੱਖਾਂ ਦੀ ਪਰਖ ਦੀ ਘੜੀ ਹੈ। ਤੇ ਜਦੋਂ ਪਰਖ ਦੇ ਲਈ ਬਾਜਾਂ ਵਾਲੇ ਨੇ ਬੁਲੰਦ ਆਵਾਜ਼ ਦੇ ਵਿੱਚ ਸੀਸ ਦੀ ਮੰਗ ਕੀਤੀ, ਬਹੁਤੇ ਤਾਂ ਪਿੱਛੇ ਭੱਜ ਗਏ ਤੇ ਜਿੰਨਾ ਰੌਲਾ ਰੱਪਾ ਸੀ ਪੂਰੇ ਪੰਡਾਲ ਦੇ ਵਿੱਚ, ਸਾਰੇ ਹੀ ਚੁੱਪ ਕਰ ਗਏ। ਸ਼ਾਂਤੀ ਹੋ ਗਈ, ਸੰਨਾਟਾ ਛਾ ਗਿਆ, ਐਂ ਲੱਗੇ ਜਿਵੇਂ ਕੋਈ ਬੈਠਿਆ ਹੀ ਨਹੀਂ ਸੀ ਪੰਡਾਲ ਦੇ ਵਿੱਚ।
ਸੋ ਜਦੋਂ ਸਤਿਗੁਰੂ ਜੀ ਨੇ ਬੁਲੰਦ ਆਵਾਜ਼ ਦੇ ਵਿੱਚ ਇਹ ਮੰਗ ਰੱਖੀ, ਹੁਣ ਸਤਿਗੁਰੂ ਜੀ ਨੇ ਮੰਗ ਰੱਖੀ ਹੈ ਇੱਕ ਸੀਸ ਦੀ, ਤੇ ਬਹੁਤੇ ਸਾਰੇ ਇਹ ਸੋਚਦੇ ਸੀ ਕਿ ਸਤਿਗੁਰੂ ਜੀ ਬੁਖਲਾ ਗਏ ਨੇ। ਭੱਜੇ ਭੱਜੇ ਗਏ ਮਾਤਾ ਗੁਜਰੀ ਕੋਲ। ਮਾਂ ਗੁਜਰੀ ਨੂੰ ਜਾ ਕੇ ਕਹਿੰਦੇ, ਮਾਤਾ, ਤੇਰਾ ਪੁੱਤ ਗੋਬਿੰਦ ਰਾਏ, ਪਤਾ ਨਹੀਂ ਅੱਜ ਉਹਨੇ ਕੀ ਖਾ ਲਿਆ, ਕੀ ਛਕ ਲਿਆ, ਕਿਉਂਕਿ ਚੁਗਲਖੋਰ ਨਾ ਚੁਗਲੀਓਂ ਬਾਜ ਆਵੇ, ਗੱਲ ਕਹਿੰਦਿਆਂ ਕਹਿੰਦਿਆਂ ਕਹਿ ਜਾਂਦਾ। ਕੱਚੇ ਕੋਠੇ ਨੂੰ ਜੇਕਰ ਲਿਪੀਏ ਨਾ, ਆਖਰ ਢਹਿੰਦਿਆਂ ਢਹਿੰਦਿਆਂ ਢਹਿ ਜਾਂਦਾ। ਹੁਣ ਜਿਹਨੇ ਚੁਗਲੀ ਕਰਨੀ ਹੈ, ਉਹ ਜਾ ਕੇ ਮਾਤਾ ਗੁਜਰ ਕੌਰ ਨੂੰ ਕਹਿਣਾ ਕਰਦਾ, ਮਾਤ, ਤੇਰੇ ਗੋਬਿੰਦ ਨੂੰ ਪਤਾ ਨਹੀਂ ਕੀ ਹੋ ਗਿਆ, ਉਹ ਤੇ ਸਾਡੇ ਲਹੂ ਦਾ ਪਿਆਸਾ ਹੋ ਗਿਆ, ਉਹ ਤੇ ਸਾਡੇ ਸੀਸ ਦੀ ਮੰਗ ਕਰ ਰਿਹਾ ਹੈ, ਪਤਾ ਨਹੀਂ ਕੀ ਅੱਜ ਉਹ ਕੌਤਕ ਕਰਨ ਲੱਗਿਆ ਹੈ। ਮਾਂ, ਜਾ ਕੇ ਸਮਝਾ ਆਪਣੇ ਲਾਲ ਨੂੰ। ਮਾਤਾ ਗੁਜਰ ਕੌਰ ਕਹਿਣਾ ਕਰਦੀ ਕਿ ਤੁਸੀਂ ਗੁਰੂ ਤੋਂ ਬੇਮੁਖ ਹੋ ਕੇ ਆ ਗਏ, ਤੇ ਫਿਰ ਜਿਹੜਾ ਬੇਮੁਖੀਆ ਹੋਵੇ, ਮੀਣਾ ਹੋਵੇ, ਮਸੰਦੀਆ ਹੋਵੇ, ਕੁੜੀ ਮਾਰ ਨੜੀ ਮਾਰ ਹੋਵੇ, ਉਹਦੇ ਨਾਲ ਤਾਂ ਸਿੱਖੀ ਦਾ ਦੂਰ ਦੂਰ ਤੱਕ ਵਾਸਤਾ ਨਹੀਂ। ਭਾਈ ਨੰਦ ਲਾਲ ਜੀ, ਭਾਈ ਚੋਭਾ ਸਿੰਘ ਜੀ ਹੁਕਮਨਾਮੇ ਲਿਖਦੇ ਨੇ, ਮੀਣਾ ਔਰ ਮਸੰਦੀਆ, ਮੋਨਾ ਕੁੜੀ ਮੋਇ ਜੋ ਮਾਰ, ਤਿਨ ਕੇ ਹਾਥ ਕਾ ਜੋ ਲਿਆ, ਸੋ ਵੀ ਹੋਏਂਗੇ ਖੁਆਰ। ਕਹਿੰਦੇ ਹੁਣ ਤੁਸੀਂ ਸਤਿਗੁਰੂ ਨੂੰ ਪਿੱਠ ਦਿਖਾ ਕੇ ਆ ਗਏ, ਬੇਮੁਖ ਹੋ ਕੇ ਆ ਗਏ, ਤੁਹਾਡੀ ਇਸ ਗੁਰੂ ਘਰ ਦੇ ਵਿੱਚ ਕੋਈ ਗਤ ਨਹੀਂ। ਤੇ ਹੁਣ ਬੇਮੁਖ ਤੇ ਫਿਰ ਇਹ ਨਹੀਂ ਹੋ ਸਕਦਾ ਕਿ ਬੇਮੁਖ ਮੌਕੇ ਤੇ ਹੀ ਹੋਇਆ ਜਾਵੇ। ਗੰਗੂ ਵਰਗੇ 21-21 ਸਾਲ ਗੁਰੂ ਘਰ ਦੇ ਰਸੋਈਏ ਹੋਣ ਤੋਂ ਬਾਅਦ ਵੀ ਬੇਮੁਖ ਹੋ ਗਏ। ਬਹੁਤ ਸਾਰੇ ਇਹੋ ਜਿਹੇ ਇਤਿਹਾਸਕ ਵਰਤਾਂਤ ਮਿਲਦੇ ਨੇ ਕਿ ਜਿਨ੍ਹਾਂ ਨੇ ਲੰਬਾ ਸਮਾਂ ਗੁਰੂ ਘਰ ਦੀ ਸੇਵਾ ਕੀਤੀ ਹੋਵੇ ਤੇ ਜਦੋਂ ਪਰਖ ਦੀ ਘੜੀ ਆਈ ਤੇ ਉਹ ਛੱਡ ਕੇ ਚਲੇ ਗਏ। ਉਹ ਭਾਵੇਂ ਦੁਨੀ ਚੰਦ ਮਸੰਦ ਵਰਗੇ ਹੋਣ, ਦੁਨੀ ਚੰਦ ਵਰਗੇ ਵੀ ਮੌਤ ਤੋਂ ਭੱਜੇ ਗਏ, ਪਰ ਜਦੋਂ ਮੌਤ ਤੋਂ ਭੱਜੇ ਘਰੇ ਗਏ, ਜਿਸ ਮੌਤ ਤੋਂ ਬਚਣ ਲਈ ਗਏ, ਉਹ ਮੌਤ ਤੇ ਘਰ ਦੇ ਵਿੱਚ ਵੀ ਆ ਜਾਣੀ ਹੈ। ਗੁਰੂ ਪਿਆਰ ਵਾਲਿਓ, ਇਹ ਨਾ ਸਮਝ ਲਿਓ ਕਿ ਇਹ ਜਿਹੜਾ ਸਮਾਂ, ਇਹ ਜਿਹੜੀਆਂ ਘੜੀਆਂ ਨੇ, ਇਹ ਵਾਪਸ ਆ ਜਾਣਗੀਆਂ। ਇਹ ਘੜੀਆਂ ਜਿਹੜੀਆਂ ਨੇ, ਇਹਨਾਂ ਨੂੰ ਸਫਲਿਆ ਕੀਤਾ ਜਾਵੇ। ਏਕ ਘੜੀ ਆਧੀ ਘੜੀ ਆਧੀ ਹੂਤੇ ਆਧ, ਭਗਤਨ ਸੇਤੀ ਗੋਸ਼ਟ ਜੋ ਕੀਨੇ ਸੋ ਲਾਭ। ਕਹਿੰਦੇ ਜਿੰਨਾ ਵੀ ਸਮਾਂ ਭਗਤੀ ਦੇ ਵਿੱਚ, ਸਤਿਗੁਰ ਦੇ ਨਾਮ ਸਿਮਰਨ ਦੇ ਵਿੱਚ, ਭਗਤਾਂ ਦੇ ਨਾਲ ਗੋਸ਼ਟ ਕਰਦੇ ਬਿਤਾਇਆ ਜਾਵੇ, ਉਹ ਸਮਾਂ ਸੁਲੱਖਣਾ ਹੈ, ਉਹ ਘੜੀ ਸੁਲੱਖਣੀ ਹੈ। ਨਹੀਂ ਤੇ ਅਸੀਂ ਬਹੁਤੇ ਜਿਹੜੇ ਆ ਨਾ ਬਾਪੂ ਜੀ, ਮੇਰੇ ਵਰਗੇ ਉਲਾਂਭੇ ਹੀ ਲੈ ਕੇ ਆਉਂਦੇ ਆ ਕਿ ਮੇਰਾ ਫਲਾਣਾ ਕੰਮ ਨਹੀਂ ਸਵਾਰਿਆ, ਮੇਰਾ ਇਹ ਕੰਮ ਨਹੀਂ ਬਣਿਆ, ਮੇਰਾ ਉਹ ਕੰਮ ਨਹੀਂ ਬਣਿਆ। ਸਤਿਗੁਰ ਸੱਚੇ ਪਾਤਸ਼ਾਹ ਜੀ ਪਾਵਨ ਬਾਣੀ ਦੇ ਵਿੱਚ ਸਾਨੂੰ ਸੇਧ ਦਿੰਦੇ ਨੇ ਸੁੱਖਾਂ ਦੀ ਮਣੀ ਸੁਖਮਨੀ ਸਾਹਿਬ ਦੇ ਵਿੱਚ, 10 ਵਸਤੂ ਤੇ ਪਾਤਸ਼ਾਹ ਪਾਵੈ, ਏਕ ਵਸਤ ਕਾਰਨ ਵਿਖੋਟ ਗਵਾਵੈ, ਇੱਕ ਭੀ ਨਾ ਦੇ 10 ਭੀ ਹੀਰੜੇ, ਸੋ ਮੂੜਾ ਕੋ ਕਿਆ ਕਰੇ। ਕਹਿੰਦੇ ਇੱਕ ਵੀ ਨਾ ਦੇਵੇ, 10 ਵੀ ਤੇਰੇ ਕੋਲੋਂ ਖੋਹ ਲਵੇ, ਜਿਸ ਠਾਕੁਰ ਸਿਉ ਨਾਹੀ ਚਾਰਾ, ਤਾ ਕੋ ਕੀਜੈ ਸਦ ਨਮਸਕਾਰਾ। ਇਹੋ ਜਿਹੇ ਸਤਿਗੁਰ ਤੋਂ ਬਲਿਹਾਰ ਜਾਈਏ।